ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਚਹਿਲ ਵਾਲੀ ਸੜਕ ਫਰੀਦਕੋਟ ਤੋਂ ਅੱਗੇ ਭਾਣੇ ਵਿੱਚ ਦੀ ਹੋ ਕੇ ਕੋਟ ਸੁਖੀਆ ਚਮੇਲੀ ਵੱਲ ਨੂੰ ਲੰਘਦੀ ਹੈ। ਹਾਈਵੇ ਦੇ ਨੇੜੇ ਆ ਦੋਸਤੋ, ਜਿਹੜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ, ਕਿਉਂਕਿ ਉਹ ਚਹਿਲ ਪਿੰਡ ਵਿੱਚ ਦੀ ਲੰਘਿਆ, ਟੇਣਾ ਪਿੰਡ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਬਾਈ ਜਸਵੰਤ ਦੇ ਘਰੋਂ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ ਤੇ ਇਸ ਵੀਡੀਓ 'ਚ ਦੋ ਨਗ ਦਿਖਾਉਣੇ ਆ, ਜਿਹਦੇ 'ਚ ਇੱਕ ਇਹ ਜਰਸੀ ਵੱਛੀ, ਬਾਈ ਦੱਸਦਾ ਵੀ ਦੰਦੋਂ ਕਨਫਰਮ ਖੀਰੀ ਵੱਛੀ ਹੈ, ਰੇਟ ਵੀਡੀਓ 'ਚ ਹੀ ਹੋਊਗਾ। ਇਹ ਤੋਂ ਇਲਾਵਾ ਇੱਕ ਐਚ ਐਫ ਨਸਲ ਦੀ ਵੈੜ, ਛੋਟੀ ਉਮਰ ਦੇ ਵਿੱਚ ਹੀ ਇਹਨੇ ਪਹਿਲਾ ਸੂਆ ਸੂਣਾ ਹੈ। ਢਾਂਚਾ ਇਦਾਂ ਦਾ ਵੀ ਜਿਵੇਂ ਕਿਸੇ ਸ਼ੋਅ ਵਾਲੀ ਵੈੜ ਹੁੰਦੀ ਹੈ। ਆਪਾਂ ਡਿਟੇਲ ਦੋਨਾਂ ਬਾਰੇ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਜਸਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਪਹਿਲਾਂ ਜਰਸੀ ਵੱਛੀ ਬਾਰੇ ਗੱਲ ਕਰਾਂਗੇ। ਦੰਦੋਂ ਬਾਈ ਕਨਫਰਮ ਹੈ ਖੀਰੀ ਹੈ?
ਹਾਂ ਬਾਈ, ਇਹਦੀ ਮੰਨ ਕੇ ਅੱਠ ਮਹੀਨੇ ਏਜ ਆ, ਅੱਠ ਮਹੀਨੇ ਪੂਰੇ ਨਹੀਂ ਹੋਏ ਬਾਈ।
ਠੀਕ ਹੈ, ਕੀ ਰੇਟ ਰਹੂਗਾ ਜਸਵੰਤ ਇਹਦਾ?
ਰੇਟ ਬਈ ਇਹਦਾ ਲੈਣ ਦੇਣ ਪੱਚੀ ਹਜ਼ਾਰ ਰੁਪਿਆ, ਪੰਜਾਹ ਜ਼ੀਰੋ ਬਾਹਠ ਦੀ ਖੁਦ ਆ ਬਈ, ਆ ਨਾਲ ਦੇ ਪਿੰਡੋਂ ਲਈ ਆ, ਚਹਿਲ ਪਿੰਡ ਤੋਂ।
ਠੀਕ ਹੈ, ਥੋੜੀ ਤੋਰ ਦਈਏ।
ਹਾਂਜੀ ਹਾਂਜੀ ਬਾਈ।
ਦੋਸਤੋ, ਪੱਚੀ ਹਜ਼ਾਰ ਰੇਟ ਹੈ, ਬਾਈ ਕਹਿੰਦਾ ਵੀ ਪੰਜਾਹ ਜ਼ੀਰੋ ਬਾਹਠ ਦੀ ਮਾਲਕਾਂ ਨੇ ਦੱਸਿਆ, ਦੰਦੋਂ ਖੀਰੀ ਹੈ, ਅੱਠ ਕੁ ਮਹੀਨੇ ਉਮਰ ਹੈ, ਢਾਂਚਾ ਸੋਹਣਾ ਹੈ, ਥਣ ਚਾਰ ਹੀ ਹੈ, ਰੰਗ ਰੂਪ ਇਹਦਾ ਵੱਛੀ ਦਾ ਤੁਸੀਂ ਦੇਖ ਲਓ ਦੋਸਤੋ। ਪੱਚੀ ਹਜ਼ਾਰ ਚ ਜਿਹਨੂੰ ਜਰਸੀ ਵੱਛੀ ਪਸੰਦ ਆਉਂਦੀ ਹੈ, ਪਤਲੀ ਚਮੜੀ ਦੀ ਹੈ, ਸੋਹਣੀ ਵੈੜ, ਸੋਹਣੀ ਗਾਂ ਤਿਆਰ ਹੋਊਗੀ, ਇਦਾਂ ਦਾ ਇਹਦਾ ਰੰਗ ਰੂਪ ਹੈ। ਬਾਕੀ ਬਰੀਡ ਕੁਆਲਿਟੀ ਦੀ ਤੁਸੀਂ ਦੇਖ ਸਕਦੇ ਹੋ। ਸੋ ਪੰਜਾਹ ਜ਼ੀਰੋ ਬਾਹਠ ਦੀ ਬਾਈ ਦੱਸਦਾ ਇਹ ਵੱਛੀ ਪਹਿਲੇ ਨੰਬਰ ਤੇ ਤੁਸੀਂ ਦੇਖ ਲਓ, ਇਹਦਾ ਰੇਟ ਬਾਈ ਨੇ ਰੱਖਿਆ ਪੱਚੀ ਹਜ਼ਾਰ। ਤੇ ਇਹ ਤੋਂ ਬਾਅਦ ਤੁਹਾਨੂੰ ਇਹ ਵੈੜ ਦਿਖਾ ਦਿੰਦੇ ਹਾਂ। ਜਸਵੰਤ ਭਾਈ, ਜਿਹੜੀ ਇਹ ਗਾਂ ਆਪਾਂ ਦਿਖਾਉਣੀ ਹੈ, ਵੈੜ ਦਿਖਾਉਣੀ ਹੈ, ਹੂੰ
ਇਹ ਪਹਿਲਾ ਸੂਆ ਬਾਈ ਤੇ ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਆ, ਸੂਏ ਭਾਵੇਂ ਕੱਲ ਨੂੰ ਸੂਪੇ ਭਾਵੇਂ ਪਰਸੋਂ ਸੂਪੇ।
ਅੱਜ ਉੱਨੀ ਤਰੀਕ ਹੈ।
ਇਹ ਹਾਂ, ਇਹ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਆ ਖੁਦ ਬਾਈ।
ਠੀਕ ਹੈ
ਹਾਂਜੀ, ਤੇ ਦੰਦੋਂ ਬਾਈ ਚਾਰ ਦੰਦ ਰੀਜਨਲ ਲੈਣ।
ਜਸਵੰਤ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਬਾਈ ਜੀ ਜਿਸ ਨੂੰ ਬਾਈ ਇੱਕੋ ਹੀ ਗੱਲ ਕਰਨੀ ਆਪਾਂ, ਲੈਣ ਦੇਣ ਘਟਾਉਣ ਵਧਾਉਣ ਵਾਲਾ ਕੰਮ ਨਹੀਂ ਕਰਨਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਆਪਾਂ ਸੇਲ ਕਰਨੀ।
ਠੀਕ ਹੈ, ਤੋਰ ਦਈਏ ਦੋਸਤੋ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਚਾਰ ਦੰਦ ਚਾਲੀ ਇੱਕ ਸੌ ਵੀਹ ਦੀ ਇਹ ਵੱਛੀ ਆਪ। ਠੀਕ ਹੈ ਜਸਵੰਤ, ਓਕੇ।
ਬਿਲਕੁਲ ਚਾਰ ਦੰਦ ਬਾਈ।
ਦੋਸਤੋ, ਇਹ ਚਾਰ ਦੰਦ ਹੈ, ਬੜਾ ਸੋਹਣਾ ਇਹਦਾ ਢਾਂਚਾ। ਦੋਸਤੋ, ਕੋਲ ਆਉਂਗੇ ਤਾਂ ਦਿਲ ਤੁਹਾਡਾ ਲੱਗੂਗਾ, ਇਹ ਨਹੀਂ ਗੱਲ ਵੀ ਤੁਸੀਂ ਆ ਕੇ ਦੇਖੋਗੇ ਤੇ ਵੈੜ ਤੁਹਾਨੂੰ ਕੋਈ ਫਰਕ ਚ ਲੱਗੂਗੀ। ਤੋ ਜੇ ਇਹ ਸੋਹਣੀ ਵੈੜ ਕਿਹਾ ਤਾਂ ਤੁਹਾਨੂੰ ਆਇਆਂ ਨੂੰ ਵੀ ਇਹ ਪਸੰਦ ਆਊਗੀ। ਚਾਲੀ ਇੱਕ ਸੌ ਵੀਹ ਦੀ ਦੱਸੋ ਆਪ, ਬੜੀ ਸੋਹਣੀ ਵੱਛੀ, ਫਿਟਿੰਗ ਵਾਲਾ ਹਵਾਨਾ, ਦੁੱਧ ਕਿੰਨਾ ਦੇ ਦੂ ਉਹ ਤੁਹਾਡੀ ਸੇਵਾ ਹੈ, ਪਰ ਪਹਿਲੇ ਸੂਏ ਹੀ ਬਹੁਤ ਸੋਹਣਾ ਦੁੱਧ ਇਹਨੂੰ ਦੇਣਾ ਚਾਹੀਦਾ ਜਿਹੜੇ ਹਿਸਾਬ ਤੇ ਇਹਦੀ ਤਿਆਰੀ ਹੈ। ਚਮਕ ਸਕਿਨ ਦੇ ਵਿੱਚ ਫੁੱਲ, ਕਿਤੇ ਵੀ ਮੋਟਾ ਮਾਸ ਤੁਹਾਨੂੰ ਨਜ਼ਰ ਨਹੀਂ ਆਊਗਾ, ਬਰੀਕੀਆਂ ਵਾਲੀ ਵੈੜ ਹੈ।
ਗੁਲਾਬੀ ਰੰਗ ਦੇ ਥਣ ਆ ਦੋਸਤੋ, ਢਾਂਚਾ ਬਹੁਤ ਸੋਹਣਾ, ਉਹ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਇੱਕ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਤੇ ਪੱਚੀ ਉਹਦਾ, ਇੱਕ ਚਾਲੀ ਜੋੜੇ ਦੀ ਡਿਮਾਂਡ ਬਣਦੀ ਹੈ। ਇੱਕ ਗਾਂ ਘਰੇ ਜਾ ਵੜੂਗੀ ਜਿਹੜੀ ਹੁਣੇ ਦੁੱਧ ਦੇਣ ਲੱਗ ਜੂਗੀ, ਤੇ ਦੂਜੀ ਵੈੜ ਘਰੇ ਜਾ ਵੜੂਗੀ ਜਿਹੜੀ ਅਗਲੇ ਸਾਲ ਦੇ ਵਿੱਚ ਕਰਮਾਂ ਵਾਲੀ ਸੂ ਪਊਗੀ। ਸੋ ਤੁਸੀਂ ਖਰੀਦ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਦੋ ਹੀ ਨਗ ਅੱਜ ਦੀ ਵੀਡੀਓ 'ਚ ਸੀ, ਪਰ ਦੋਨੇ ਹੀ ਆਪਣੇ ਆਪਣੇ ਥਾਂ ਤੇ ਚੰਗੇ ਆ, ਸੁਨੱਖੇ ਆ, ਇੱਕ ਜਰਸੀ, ਇੱਕ ਐਚ ਐਫ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।